ਸੰਗਤ ਜੀ, ਬਹੁਤ ਦਫਾ ਕਈ ਪ੍ਰੇਮੀ ਜਨ ਇਹ ਸਵਾਲ ਕਰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਮ, ਹਰੀ, ਗੋਬਿੰਦ, ਅੱਲਾ, ਸਤਨਾਮ, ਇਸ ਤਰ੍ਹਾਂ ਪਰਮੇਸ਼ਰ ਦੇ ਕਈ ਨਾਮ ਆਉਂਦੇ ਨੇ, ਤੇ ਫਿਰ ਵਾਹਿਗੁਰੂ ਮੰਤਰ ਦਾ ਹੀ ਜਪ ਕਰਨ ਲਈ ਕਿਉਂ ਸਾਨੂੰ ਉਪਦੇਸ਼ ਦਿੱਤਾ ਜਾਂਦਾ ਹੈ? ਅੱਜ ਆਪਾਂ ਇਸ ਤੇ ਵਿਚਾਰ ਕਰਦੇ ਹਾਂ ਗੁਰਬਾਣੀ ਦੇ ਵਿੱਚੋਂ ਜੀ। ਵਾਹਿਗੁਰੂ ਜੀ। ਭੱਟਾਂ ਦੇ ਸਵਈਏ ਦੇ ਵਿੱਚ ਆ ਰਿਹਾ ਹੈ, ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹੇ ਜੀਓ। ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ 1402 ਤੇ ਜੀ। ਫਿਰ ਸਪਸ਼ਟ ਤੌਰ ਤੇ ਆਸਾ ਰਾਗ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰਮੰਤਰ ਬਾਰੇ ਲਿਖਿਆ ਹੈ। ਵੇ ਮੁਹਤਾਜ ਵੇ ਪਰਵਾਹ, ਨਾਨਕ ਦਾਸ ਕਹੋ ਗੁਰ ਵਾਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਆਖੀ ਜਾਣ ਵਾਲੀਆਂ ਵਾਰਾਂ ਭਾਈ ਗੁਰਦਾਸ ਜੀ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਫਿਰ ਗੁਰੂ ਗੋਬਿੰਦ ਸਿੰਘ ਜੀ ਸਰਬ ਲੋਕ ਗ੍ਰੰਥ ਵਿੱਚ ਆਪਣੀ ਸ੍ਰੀ ਮੁਖ ਵਾਕ ਬਾਣੀ ਵਿੱਚ ਲਿਖਦੇ ਨੇ, ਭਇਓ ਨਿਸਤਾਰ ਅਸੁਰਨ ਸੇ, ਤਾਰ ਲਿਏ ਗੁਰ ਜਗਤ ਸਭੈ। ਸ਼ਾਹ ਗੋਬਿੰਦ ਸਿੰਘ ਫਤਿਹ ਸਤਿਗੁਰ ਕੀ, ਵਾਹਿਗੁਰੂ ਵਾਹਿਗੁਰੂ ਸੱਚ ਮੰਤਰ ਅਖੀਐ। ਪਰਮੇਸ਼ਰ ਦੇ ਜਿਹੜੇ ਅਲੱਗ-ਅਲੱਗ ਨਾਮ ਨੇ, ਵਰਤੇ ਗਏ ਨੇ ਭਗਤ ਸਾਹਿਬਾਨ ਵੱਲੋਂ ਗੁਰਬਾਣੀ ਦੇ ਵਿੱਚ। ਹੁਣ ਰਾਮ ਸ਼ਬਦ ਆਉਂਦਾ ਹੈ ਗੁਰਬਾਣੀ ਦੇ ਵਿੱਚ। ਰਾਮ ਦਾ ਅਰਥ ਹੈ ਜੋ ਹਰ ਇੱਕ ਜਗ੍ਹਾ ਤੇ ਰਮਿਆ ਹੋਇਆ। ਇਹ ਪਰਮੇਸ਼ਰ ਦੀ ਸਿਰਫ ਇੱਕ ਸਿਫਤ ਬਾਰੇ ਹੈ ਸ਼ਬਦ ਰਾਮ, ਜੋ ਰਮਿਆ ਹੋਇਆ। ਫਿਰ ਜੋ ਹਰੀ ਵਰਤਿਆ ਜਾਂਦਾ, ਹਰੀ ਦਾ ਅਰਥ ਹੈ ਪਾਪਾਂ ਨੂੰ ਹਰਨ ਵਾਲਾ, ਜਾਂ ਕਹਿ ਲਓ ਸਾਡੇ ਮਨ ਨੂੰ ਹਰਿਆ ਕਰਨ ਵਾਲਾ। ਇਹ ਵੀ ਸਿਰਫ ਪਰਮੇਸ਼ਰ ਦੀ ਇੱਕ ਸਿਫਤ ਬਾਰੇ ਸਾਡੇ ਅੰਦਰ ਇੱਕ ਸਿਫਤ ਦਾ ਗੁਣ ਪੈਦਾ ਕਰਨ ਵਾਲਾ ਹੈ।
ਜਿਹੜੇ ਸਾਰੇ ਨਾਮ ਨੇ, ਇਹ ਪਰਮੇਸ਼ਰ ਦੀ ਇੱਕ ਇੱਕ ਸਿਫਤ ਨੂੰ ਜਪਣ ਵਾਲੇ ਦੇ ਹਿਰਦੇ ਵਿੱਚ ਵਸਾਉਂਦੇ ਨੇ ਤੇ ਫਿਰ ਉਹਦੇ ਵਿੱਚ ਗੁਣ ਪੈਦਾ ਹੁੰਦੇ ਨੇ। ਪਰ ਜਦੋਂ ਕੋਈ ਵੀ ਪ੍ਰੇਮੀ ਸਿੱਖ, ਕੋਈ ਵੀ ਵੀਰ ਭੈਣ ਪ੍ਰੇਮ ਦੇ ਨਾਲ ਵਾਹ ਸ਼ਬਦ ਉਚਾਰਦਾ, ਵਾਹ ਅਚਰਜਤਾ, ਵਾਹ ਕਹਿੰਦਿਆਂ ਸਾਡੇ ਅੰਦਰ ਪਰਮੇਸ਼ਰ ਅਚਰਜ ਹੈ, ਬੇਅੰਤ ਹੈ, ਇਹ ਗੱਲ ਸਾਡੇ ਹਿਰਦੇ ਵਿੱਚ ਆ ਵਸਦੀ ਆ। ਇੱਕ ਤਰ੍ਹਾਂ ਦਾ ਵਿਸਮਾਦ ਦਾ ਰੰਗ ਆ ਜਾਂਦਾ। ਵਾਹਿਗੁਰੂ, ਵਾਹ ਦੇ ਵਿੱਚ ਸਾਰੀਆਂ ਹੀ ਸਿਫਤਾਂ ਆ ਜਾਂਦੀਆਂ ਨੇ। ਇੱਕ ਸਿਫਤ ਨਹੀਂ ਆਉਂਦੀ, ਉਹਦੀਆਂ ਸਾਰੀਆਂ ਸਿਫਤਾਂ ਦੀ ਵਾਹ ਵਾਹ, ਅਚਰਜਤਾ। ਕਿਸ ਤਰ੍ਹਾਂ ਅੰਦਰ ਫਿਰ ਜੀਵ ਦੇ ਇੱਕ ਪ੍ਰੇਮ ਰੰਗ, ਵਿਸਮਾਦ ਰੰਗ ਛਾ ਜਾਂਦਾ। ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਫਿਰ ਜੇ ਆਪਾਂ ਦੇਖੀਏ, ਜੋ ਇਹ ਵਾਹਿਗੁਰੂ ਸ਼ਬਦ ਆ, ਇਹਦੇ ਵਿੱਚ ਪਰਮੇਸ਼ਰ ਦੀਆਂ ਸਾਰੀਆਂ ਸਿਫਤਾਂ ਆ ਜਾਂਦੀਆਂ ਨੇ। ਇਸੇ ਲਈ ਸਾਨੂੰ ਪਾਤਸ਼ਾਹ ਦੀ ਤਾਕੀਦ ਹੈ ਕਿ ਅਸੀਂ ਵਾਹਿਗੁਰੂ ਸ਼ਬਦ ਜਪੀਏ। ਆਪਣੇ ਅਰਦਾਸ ਵਿੱਚ ਵੀ ਹੈ ਨਾ, ਜੋ ਪ੍ਰਭ ਕੋ ਮਿਲਬੋ ਚਹੇ, ਖੋਜ ਸ਼ਬਦ ਮੈਂ ਲੇਹ। ਇਹ ਜੋ ਸ਼ਬਦ ਹੈ, ਇਹ ਵਾਹਿਗੁਰੂ ਗੁਰੂ ਮੰਤਰ ਹੈ। ਵਾਹਿਗੁਰੂ ਗੁਰੂ ਮੰਤਰ ਸਭ ਤੋਂ ਸ੍ਰੇਸ਼ਟ ਹੈ। ਇਹਦੇ ਵਿੱਚ ਪਰਮੇਸ਼ਰ ਦੇ ਸਾਰੇ ਗੁਣ ਆ ਜਾਂਦੇ ਨੇ। ਜਦੋਂ ਜੀਵ ਵਾਹਿਗੁਰੂ ਸ਼ਬਦ ਨੂੰ ਜਪਦੇ ਨੇ, ਤਾਂ ਪਹਿਲਾਂ ਉਹਨਾਂ ਦੀ ਅੰਤঃਕਰਨ ਦੀ ਜਿਹੜੀ ਮੈਲ ਆ, ਉਹ ਦੂਰ ਹੁੰਦੀ ਆ, ਫਿਰ ਪ੍ਰੇਮ ਦੀ ਰੰਗਣ ਚੜ੍ਹਨੀ ਸ਼ੁਰੂ ਹੋ ਜਾਂਦੀ ਆ। ਫਿਰ ਸਮਾਂ ਪਾ ਕੇ ਜਦੋਂ ਜਪਦਾ ਜਾਂਦਾ ਜੀਵ, ਜਪਦਾ ਜਾਂਦਾ, ਤੇ ਉਹਦੇ ਅੰਦਰ ਪਰਮੇਸ਼ਰ ਲਈ ਪ੍ਰੇਮ ਇਸ ਤਰ੍ਹਾਂ ਵੱਧ ਜਾਂਦਾ ਕਿ ਉਹਦੇ ਅੰਦਰ ਨਾਮ ਟਿਕ ਜਾਂਦਾ। ਫਿਰ ਉਹਨੂੰ ਪਰਮੇਸ਼ਰ ਹੀ ਪਿਆਰਾ ਲੱਗਦਾ ਤੇ ਹਰ ਇੱਕ ਦੇ ਜਗ੍ਹਾ ਤੇ, ਹਰ ਇੱਕ ਦੇ ਜੀਵ ਦੇ ਵਿੱਚ ਪਰਮੇਸ਼ਰ ਹੀ ਨਜ਼ਰ ਆਉਂਦਾ ਹੈ, ਜਿਹਨੂੰ ਫਿਰ ਕਹਿੰਦੇ ਨੇ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।